ਸਤਿ ਸ੍ਰੀ ਅਕਾਲ ਸਾਰਿਆਂ ਨੂੰ ਲੋ ਜੀ ਆਪਾਂ ਫੇਰ ਅੱਜ ਨਵੀਂ ਵੀਡੀਓ ਲੈ ਕੇ ਆਏ ਆ ਆਪਣੇ ਸੱਜਣਾ ਮਿੱਤਰਾਂ ਲਈ ਤੇ ਆਪਣੇ ਅੱਜ ਕਬੂਤਰਿਆਂ ਨੂੰ ਰੰਗ ਲਾਉਣਾ ਹੈ ਤੇ ਹੋਰ ਬਾਕੀ ਕਰਦੇ ਆਂ ਗੱਲਬਾਤ ਆ ਜਾ ਬਾਈ ਕਿਵੇਂ ਲੋ ਜੀ ਅੱਜ ਲਾਉਨੇ ਫਰੋਜੀ ਰੰਗ ਆਪਾਂ ਹਾਂਜੀ ਕਾਲੀ ਲੱਗ ਗਿਆ ਤੇ ਲਾਲ ਵੀ ਲੱਗ ਗਿਆ ਹਾਂਜੀ ਇਹ ਫਰੋਜੀ ਰੰਗ ਲਾਉਣਾ ਹੈ ਫਰੋਜੀ ਰੰਗ ਲਾਉਣਾ ਜੀ ਅੱਜ ਠੀਕ ਆ ਜੀ ਤੇ ਬਾਬਾ ਕਰੇ ਮਿਹਰ ਹੁਣ ਜਾਨਵਰ ਕੱਢਣ ਲੱਗੇ ਆ ਉੱਤੇ ਲਾ ਦੇ ਇਹ ਛੌਂਕ ਦੀਆਂ ਚੀਜ਼ਾਂ ਬਈ ਲੋਜ ਇਹ ਆ ਜੀ ਕਬੂਤਰਾਂ ਆਪਣੇ ਇਹ ਰਹਿੰਦੀਆਂ ਸੀ ਦੂਜਿਆਂ ਦੇ ਕਾਲਾ ਲਾਲ ਲਾਤਾ ਇਹਨਾਂ ਦੇ ਲਾਉਂਗੇ ਫਰੋਜੀ ਤੇ ਗੁਲਾਬੀ ਲੋਈ ਆ ਦੇਖੋ ਜੀ ਲੱਗ ਗਿਆ ਜੀ ਕੰਡ ਫਰੋਜੀ ਚੱਕਰਾ ਹੁਣ ਲੋ ਜੀ ਕੰਡ ਵੇ ਲੋ ਜੀ ਕੰਡ ਫਰੋਜੀ ਹੋ ਗਿਆ ਆ ਜਾ ਵੀ ਆਉਣੇ ਆਉਣੇ ਦੱਸ ਵੀ ਲੋ ਜੀ ਬਣਾ ਲਈ ਲੋ ਜੀ ਹਮਣਾ ਆ ਗਿਆ ਹਮਨੇ ਕੀ ਕਰਾਉਣਾ ਬਈ ਦੱਸ ਇਹਦਾ ਤਾਂ ਮੁੱਜੀ ਆ ਇਹਦਾ ਜਿੱਥੇ ਰੰਗ ਹੈਗਾ ਉੱਥੇ ਹੀ ਲਵਾਈਏ ਅੱਛਾ ਥੱਲੇ ਹਾਂ ਲੋ ਜੀ ਮੈਨੂੰ ਆ ਮੁੱਦੀ ਕਰ ਲੈ ਮੁੱਦੀ ਮੁੱਦੀ ਕਰ ਇਹਨਾਂ ਦਾ ਇੱਕ ਕਬੂਤਰੀ ਆਪਣੀ ਨਾ ਅਥਰੀ ਆ ਅਥਰੀ ਮਤਲਬ ਬਾਲੀ ਚੰਦਰੀ ਸੋਕਾਲੀਏ ਰੰਗ ਤੇ ਉਹ ਚੜੀ ਇੱਧਰ ਲੋ ਜੀ ਆ ਆਪਣੀ ਦੂਜੀ ਕਬੂਤਰੀ ਤੇ ਰੰਗ ਲਵਾਈ ਜੰਨੇ ਆ ਦੇਖੋ ਤੇ ਨਾਲੇ ਦੱਸਿਓ ਤੇ ਇੱਕ ਸਾਰੇ ਭਰਾ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਿਓ ਲਾ ਵੀ ਹਮਨੇ ਵਖਾ ਮੜਾ ਜੱਟ ਕਿਵੇਂ ਰੰਗ ਚੈੱਕ ਕਰਾਂ ਦੇਖੋ ਜੀ ਠੀਕ ਆ ਜੀ ਲੋਈ ਦੋ ਕੂਤਰਾਂ ਦੇ ਵੀਰੇ ਆਪਾਂ ਰੰਗਲ ਦਿੱਤੇ ਲਾ ਤੇ ਤੀਜਾ ਕਬੂਤਰ ਹੁਣ ਪਿਆਰਾ ਤੇ ਮਗਰ ਮੇਰਾ ਨਿਸ਼ਾਨ ਪੁੱਤ ਬੈਠਾ ਹੈ ਨਿਸ਼ਾਨ ਪੁੱਤ ਨੇ ਵੀ ਅੱਜ ਮੈਨੂੰ ਇੱਕ ਫਰਮਾਇਸ਼ ਪਾਈ ਆ ਵੀ ਚਾਚਾ ਰੰਗ ਇੱਕ ਮੇਰੀ ਮਰਜ਼ੀ ਦਾ ਲਾਉਣਾ ਕਬੂਤਰ ਦੇ ਆ ਲੋ ਜੀ ਆ ਗਿਆ ਆਪਣਾ ਤੀਜਾ ਤੀਜੀ ਆ ਗਈ ਤੀਜਾ ਤਰਿੰਦਾ ਆ ਗਿਆ ਹੈ ਕਰੇ ਬਾਬਾ ਮੇਰ ਘੱਟ ਕਰਨਦੇ ਇਹਨਾਂ ਦੇ ਕਿਉਂ ਸਾਨੂੰ ਜ਼ਿਆਦਾ ਸ਼ੌਂਕ ਆ ਘੰਡਾ ਦਾ ਹੀ ਘੰਡਾ ਜ਼ਿਆਦਾ ਆਪਾਂ ਨੂੰ ਪਸੰਦਾ ਸਹੀ ਆ ਕਿਵੇਂ ਸਹੀ ਹੈ ਜੀ ਸਹੀ ਆ ਘੰਡ ਲੱਗਦੇ ਸੋਹਣੇ ਹਨਾ ਜੀ ਹਾਂ ਅਮਰ ਨੇ ਨੂੰ ਘੰਡ ਨਹੀਂ ਜਿਆਦਾ ਪਸੰਦ ਆਮਰ ਨੇ ਨੂੰ ਪਸੰਦਾ ਤੁਸੇ ਪੱਲੇ ਕਹਿੰਦਾ ਗੂੜੇ ਰੰਗ ਲਾਇਆ ਕਰੋ ਤੁਸੀਂ ਪਿੱਕੇ ਲਾਉਨੇ ਕਹਿੰਦਾ ਲਾਓ ਜੀ ਆਹ ਦੇਖੋ ਤੀਜਾ ਤਿੰਨਾ ਆਪਣਾ ਅੱਖ ਦੇਖੋ ਜੀ ਇਹ ਕੂਤਰੀ ਆਪਣੀ ਹੈਗੀ ਆ ਬਾਈ ਵਾਲਿਆਂ ਚੋਂ ਆਪਣੇ ਉਸਤਾਦ ਵਾਲਿਆਂ ਚੋਂ ਬਾਈ ਕੰਤੇ ਵਾਲਿਆਂ ਚੋਂ ਖੜ ਗਿਆ ਹਾਂ ਜੀ ਬਾੜੀ ਆ ਫਰੀ ਆ ਵੇਖ ਲੋ ਨਿਕਲੋ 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 ਪਰ ਝੂਪ ਝੂਪ ਜੀ ਬਸ ਬਾਕੀ ਹੋਰ ਕੋਈ ਗੱਲ ਬਾਤ ਦੱਸ ਦਿਓ ਬਈ ਕਿੰਦਾ ਲੱਗਦਾ ਏ ਹਾਂ ਰੰਗ ਦੱਸਿਓ ਸਾਨੂੰ ਕਮੈਂਟ ਕਰਕੇ ਵੀ ਕਿੰਦਾ ਹੈ ਰੰਗ ਜਰੂਰ ਦੱਟਿਓ ਬਾਕੀ ਸਾਡਾ ਐਡੀਟਰ ਦਲシャン ਸਾਡੇ ਕੋਲ ਆ ਜਿੱਦ ਨਹੀਂ ਹੁੰਦਾ ਉਦਨੀਆਂ ਬਾਕੀ ਮਿਲਦੇ ਆਂ ਬਈ ਆਪਾਂ 19 ਬਾਉਂਤਰੀ ਨੂੰ ਪਿੰਡ ਟਿਗੜੀ ਟਿਗੜੀ ਠੀਕ ਆ ਜੀ ਆਪਣੇ ਕਲੱਬ ਦੀ ਬਾਜੀ ਆ ਉੱਥੇ ਜਿਹੜੀ ਤੁਸੀਂ ਗੱਲ ਕਬੂਤਰੀ ਦੀ ਗੱਲ ਕਰਦੇ ਸੀ ਆ ਕਬੂਤਰੀ ਜੀ ਆ ਜੀ ਉਹ ਜਿਹੜੀ ਤੁਸੀਂ ਬਾਜੀ ਬਾਜੀ ਛੱਡੀ ਹੋਈ ਜਿੱਤੀ ਹੋਈ ਹੈ ਜਿਹੜੀ ਹਾਂ ਆ ਆਹ ਕਬੂਤਰੀ ਆਪਣੀ ਨਕੌੜੇ ਬਾਜੀ ਜਿੱਤੀ ਹੋਈ ਆ ਬਈ ਪਿਛਲੇ ਸੀਜ਼ਨ ਦੀ ਇਹਦੀ ਫਰੋਜੀਆਂ ਦੀ ਬਗਲਾਂ ਇਹਦੇ ਹਾਂ ਠੀਕ ਆ ਜੀ ਤੇ ਇਹਦਾ ਇਹ ਮੈਂ ਤਾਂ ਇੱਧਰ ਦੇਖਿਓ ਟੋਰੀ ਕਰਦੀ ਕੀਦੀ ਆ ਹਾਂਜੀ ਘੰਡ ਤਾਂ ਇਹਦਾ ਵੱਧ ਆ ਪਰੋਜੀ ਨਿੱਨੇ ਬਗਲਾਂ ਆ ਇਹਨਾਂ ਉਤਰੀ ਰੰਗੀਆਂ ਅੱਛਾ ਜੀ ਢੰਡ ਲੰਘਦੀ ਹੈ ਜੀ ਢੰਡ ਲੰਘਦੀ ਹੈ ਬੈਂਦੋ ਯਾ ਮੌਕੇ ਤੇ ਸਕੀਮ ਬਦਲ ਗਈ ਸਾਡੀ ਜੀ ਇਹਦੀ ਇਹਨੂੰ ਐਂ ਛੱਡਾਂਗੇ ਇਹਦੇ ਲਾਉਣੇ ਨਹੀਂ ਨਹੀਂ ਤੁੰਡ ਕਿੱਥੇ ਕਿੱਥੇ ਰੰਗਾਂ ਇਹ ਦੇਖਾ ਇੱਥੇ ਲਵਾ ਫਿਰ ਯਾਰ ਵਿੱਚ ਵਿੱਚ ਲਾ ਬਗਲਾਂ ਲਾਣਗੇ ਛਾਂ ਲਾਉਣਾ ਪੈਣਾ ਲੈ ਇੱਧਰ ਆ ਉਤਰੀ ਉੱਚੀ ਉੱਡਦੀ ਆ ਬਈ ਇਹ ਤਾਂ ਨਾ ਮਨੂੰ ਤੁਹਾਡਾ ਰੱਬ ਕਰੇ ਪਲਾ ਕੀ ਗੱਲ ਕਰਦੇ ਸੀ ਆਪਾਂ ਦੱਸਿਓ ਮੁੰਡਿਓ ਨਕੌੜੇ ਬੀਏ ਹਾਂ ਨਕੌੜੇ ਉਤਰੀ ਇਹੇ ਉੱਡੇ ਬਈ ਆਪਣੀ ਬਾਬੇ ਦੀ ਕਿਰਪਾ ਨਾਲ ਬਹੁਤ ਵਧੀਆ ਠੀਕ ਆ ਜੀ ਉਦਮੀਆਂ ਦੀਆ ਬਗਲਾਂ ਹੀ ਸੀ ਅੱਜ ਵੀ ਬਗਲਾਂ ਹੀ ਹੈ ਬਗਲੋ ਬਗਲੀ ਆਪਾਂ ਕੀ ਗੱਲ ਕਰਦੇ ਸੀ ਯਾਰ ਕੋਈ ਗੱਲ ਤਾਂ ਹੋਰ ਵੀ ਆਪਾਂ ਛੇੜੀ ਸੀ ਬਾਜੀ ਹਾਂ ਬਾਜੀ ਦੀ ਬਾਜੀ ਆ ਬਾਈ ਆਪਣੀ ਟਿਗੜੀ ਟਿਗੜੀ ਆਪਣੇ ਕਲੱਬ ਦੀ ਮੇਰਾ ਛੋਟਾ ਭਰਾ ਹੈ ਪੀ ਮੰਗਿਆਣਾ ਮੇਰਾ ਦੂਜਾ ਭਰਾ ਰਫੜ ਗਿਆਨੀ ਮੰਗਿਆਣਾ ਟਾਈਮ ਆ ਆਪਰੇ ਸਾਦਾ ਬਾਈ ਯਾਨੀ ਕੁਡੀਆਂ ਤੇ ਆਪਣੇ ਕਲੱਬ ਦੀ ਬਾਜੀ ਆ ਬਾਈ ਤਿੰਨ ਬਾਜੀਆਂ ਪਹਿਲੀ ਬਾਜੀ ਤਿੱਗੜੀ ਆ ਦੂਜੀ ਨਹੀਂ ਲਿਆਣੀ ਆ ਤੀਜੀ ਦੇਖਦੇ ਆ ਮੌਕੇ ਤੇ ਕੀ ਬੰਦਾ ਏ ਤੇ 15 ਤਰੀਕ ਦੀ ਬਾਜੀ ਹੈਗੀ ਆ ਮਿੱਤਰੋ ਪਿੰਡ ਆਦਨੀਆਂ ਇਹ ਤਾਂ ਤੋਂ ਤੇ ਆਦਨੀਆਂ ਆਪਣੇ ਹੈਗੀ ਆ ਤੁਹਾਡਾ ਰੱਬ ਕਰੇ ਤੇ ਆਪਣਾ ਬਾਈ ਉੱਥੇ ਆਪਣੇ 2-3 ਭਰਾਵਾਂ ਵੱਲੋਂ ਮਾਨ ਸਨਮਾਨ ਕੀਤਾ ਜਾਣਾ ਏ ਕੱਪ ਨਾਲ ਤੇ ਧੰਨਵਾਦ ਆ ਮੇਰੇ ਉਹ ਵੀਰਾਂ ਦਾ ਵੀ ਜਿਹੜੇ ਇਹਨਾਂ ਪਿਆਰ ਕਰਦੇ ਆ ਜਿੰਨੇ ਲੱਗਦੇ ਉਹਨੇ ਪਿਆਰ ਵੀ ਕਰਦੇ ਆ ਵੀਰ ਤੇ ਇਹਤ ਬਣੀ ਆ ਗੱਲ ਹਨਾ ਹਰ ਚੀਜ਼ ਦੇ ਦੋ ਪਹਿਲੂ ਆ ਵੀ ਐ ਤਾਂ ਸਾਰਿਆਂ ਨੂੰ ਕਹਿੰਦੇ ਹੁੰਦੇ ਲੋਕ ਨਹੀਂ ਛੱਡਦੇ ਹਾਂਜੀ ਠੀਕ ਆ ਜੀ ਕਿਸੇ ਲਈ ਬੰਦਾ ਮਾੜਾ ਹੁੰਦਾ ਕਿਸੇ ਲਈ ਚੰਗਾ ਹੁੰਦਾ ਲੋਕਾਂ ਲਈ ਅਸੀਂ ਮਾੜੇ ਵੀ ਹੋਵਾਂਗੇ ਤੇ ਕਈਆਂ ਲਈ ਅਸੀਂ ਚੰਗੇ ਵੀ ਹੋਵਾਂਗੇ ਚਲੋ ਜਿਨ੍ਹਾਂ ਲਈ ਮਾੜਿਆਂ ਵੀਰ ਉਹਨਾਂ ਦੇ ਵੀ ਰੱਬ ਭਲੀ ਕਰੇ ਤੇ ਤੁਹਾਡਾ ਰੱਬ ਕਰੇ ਪਲਾ ਉਥੇ ਤਿਗੜੀ ਲਾਈਵ ਚੱਲੇਗਾ ਵੀਰ ਦਿਲシャン ਵੱਲੋਂ ਲਾਈਵ ਸਾਰਾ ਦਿਨ ਚੱਲੇਗਾ ਫਿਰ 15 ਤਰੀਕ ਨੂੰ ਵੀ ਦੋ ਥਾਂ ਤੇ ਦੋਵਾਂ ਥਾਵਾਂ ਤੇ ਲਾਈਵ ਹੋਏਗਾ ਤੇ ਦੇਖਦੇ ਹਾਂ ਹੁਣ ਬਾਕੀ ਹੋਰ ਕੋਈ ਗੱਲ ਬਾਤ ਐ ਮੋਢੇ ਲਵੇ ਤੇ ਅੱਜ ਮੇਰੇ ਪੁੱਤਰ ਦਾ ਜਨਮ ਦਿਨ ਆ ਬਾਈ ਮੇਰਾ ਪ੍ਰਾ ਗਿਲ ਕੋਟ ਸੁਖੀਏ ਤੋਂ ਆ ਠੀਕ ਆ ਜੀ ਤੇ ਅੱਜ ਜਨਮ ਦਿਨ ਹੈ ਅੱਜ ਜਨਮ ਦਿਨ ਹੈ ਮੇਰੇ ਪਾਰਟੀ ਪੁਲਟੀ ਲਵਾਂਗੇ ਆਪਾਂ ਕਰਦੇ ਹਾਂ ਗਿੱਲ ਨੂੰ ਮੁਬਾਰਕਾਂ ਮੇਰੇ ਪੁੱਤਰ ਨੂੰ ਮੁਬਾਰਕਾਂ ਲੱਭ ਇਹਨਾਂ ਦੀ ਲੰਮੀ ਉਮਰ ਬਹੁਤ ਬਹੁਤ ਮੁਬਾਰਕਾਂ ਵੀ ਸਾਡੇ ਭਰਾ ਨੂੰ ਗਿੱਲ ਨੂੰ ਤੇ ਗਿੱਲ ਬਹੁਤ ਵਧੀਆ ਭਰਾ ਹੈ ਆਪਣਾ ਯਾਰ ਹਨਾ ਬਾਈ ਦੀਪਾ ਵੀ ਸਾਡਾ ਛੋਟਾ ਵੀਰ ਬਹੁਤ ਚੰਗੇ ਯਾਰ ਭਰਾ ਹੈ ਆਪਣੇ ਗਿੱਲਰ ਦਾ ਬੰਦਾ ਨਹੀਂ ਦੁਨੀਆ ਤਾਂ ਕਹਿੰਦਾ ਨਹੀਂ ਯਾਰ ਬਈ ਯਾਰ ਆਪਣੇ ਜਨਮ ਜਨਮ ਜੇ ਨਾ ਬਿਮਾਰੀ ਆ ਕੇ ਵਿੱਚੋਂ ਬੜੇ ਮਰੇ ਸੀ ਯਾਰ ਭਰਾ ਨੇ ਮੈਂ ਕਹਿੰਨਾ ਯਾਰ ਪੁੱਛੀ ਨਾ ਵਾਟੀ ਕਰ ਤੇ 40 45 ਕੂਤਰ ਆਪਾਂ ਨੂੰ ਭੇਜੇ ਨਾ ਕੋਣ ਦਿੰਦਾ ਬਈ ਨਹੀਂ ਦਿੰਦਾ ਵੀਰ ਕੋਈ ਨਹੀਂ ਦਿੰਦਾ ਕਿੰਨੇ ਮਰ ਜੀ ਉਹ ਬੰਦੇ ਵਰਗਾ ਬੰਦਾ ਨਹੀਂ ਬਈ ਦੁਨੀਆ ਤੇ ਗੱਲ ਗਿੱਲੀ ਆ ਤੇ ਗੱਲ ਉਹ ਹੀ ਆ ਹੁਣ ਆਪਾਂ ਛੱਡੇ ਆ ਉਹਦੇ ਕਬੂਤਰ ਕਿਸੇ ਦਾ ਨਾ ਪੱਬੂ ਆ ਕਿਸੇ ਦਾ ਕਾਟੋ ਆ ਕਿਸੇ ਦਾ ਟੀਟੀ ਆ ਉਹ ਕਿਉਂ ਉਹਨਾਂ ਦੀਆਂ ਧਾਰਾਂ ਦੇ ਹਿਸਾਬ ਨਾਲ ਨਾ ਗਿੱਲ ਨੇ ਦਿੱਤੇ ਆ ਇੱਕ 베ਰੀ ਮਾਸਟਰ ਵੀ ਨਾ ਦਿੱਤਾ ਇੱਕ ਨੂੰ ਹਾਂ ਠੀਕ ਆ ਜੀ ਤੇ ਬਾਬਾ ਕਰੇ ਮੇਰ ਤੇ ਲੈਨੇ ਆ ਪਾਰਟੀ ਨਾਲ ਗੱਲ ਤੋਂ ਜਨਮ ਦਿਨ ਦੀ ਹਾਂ ਜਨਮ ਦਿਨ ਦੀ ਉਹਨੂੰ ਕਹਿੰਨੇ ਵੀ ਆ ਜਾ ਬਾ ਉਹਨੂੰ ਤਾਂ ਗੱਲ ਵੈਸੇ ਕਹਿਨ ਦੀ ਆ ਵੀ ਆ ਜਾ ਆ ਜਾ ਉਹਨੇ ਤਾਂ ਉਹਦੀ ਆ ਜਾਣਾ ਚਲ ਚੜਦਾ ਉਹਨੇ ਕਹਨਾ ਵੀ ਆ ਗਿਆ ਉਹਦੀ ਚੜ ਜਾਂਦਾ ਪੌਣੇ 7 ਵਾਲੇ ਉਹ ਇਹ ਤਾਂ ਪਤਾ ਆਪਨ ਬਹੁਤ ਪ੍ਰੇਮ ਆ ਯਾਰ ਉਹ ਬੰਦਾ ਬਹੁਤ ਵਧੀਆ ਬੰਦਾ ਭਾਈ ਲੋ ਜੀ ਤੇਰੇ ਸਾਰੇ ਬੰਦੇ ਚੋਂ ਸਾਡ ਟੌਪ ਦਾ ਬੰਦਾ ਉਹ ਹੀ ਤੇਰੇ ਕਹਨਾਂ ਮੁੱਲ ਕੀ ਆ ਸਾਰੇ ਬੰਦੇ ਚ ਟੌਪ ਦਾ ਬੰਦਾ ਏ ਅੱਛਾ ਹੈ ਨਹੀਂ ਛੱਡਦਾ ਇਹ ਟੋਵਰ ਲੈਣ ਕਿ ਅਨਉਤਰੀ ਦਰ ਮਾਰਨ ਵਾਲੀ ਕਹਿੰਦਾ ਮੇਰਾ ਪ੍ਰਯਤਨ ਮਾਰ ਦਿ ਬਾਕੀ ਹੋਰ ਨਵੀਂ ਤਾਜੀ ਕੋਈ ਦੱਸ ਦਿਓ ਅੱਛਾ ਲਓ ਜੀ ਆਹ ਲਾਲ ਚੀਨੀ ਕੂਤਰੀ ਆ ਗਿਆ ਬਈ ਚੈੱਕ ਕਰਾ ਦੇ ਕਰੀ ਬਿੰਦਰ ਵਾਲਿਆਂ ਚੋਂ ਆਹ ਬਈ ਬਿੰਦਰ ਵਾਲੇ ਆਹ ਬਈ ਬਿੰਦਰ ਵਾਲਿਆਂ ਦੀ ਆ ਤੇ ਬਾਈ ਵਕੀਲ ਵਾਲੇ ਕੂਤਰ ਨਾਲ ਬਿੰਦਰ ਵਾਲੀ ਕੂਤਰੀ ਆ ਲਾਲ ਚੀਨੀ ਤੇ ਬਾਈ ਵਾਲਾ ਕਬੂਤਰਾ ਇਹ ਉਹਦੀ ਪੱਠੀ ਆ ਇਨੇ ਨੂੰ ਹੱਥ ਨਹੀਂ ਲਾਇਆ ਕਦੇ ਮੂੰਹ ਟੱਡਦੀਆਂ ਜਦੋਂ ਫੜਦੇ ਇਹਨੂੰ ਵੇਖ ਵੇਖ ਕੰਮਲੀਏ ਇਹ ਦਿਨੇ ਆ ਗਏ ਥੋੜੇ ਦਿਨ ਆ ਗਏ ਹੁਣ ਜਿੰਨਾ ਖਾਧਾ ਉਹਨਾ ਕੱਢਣਾ ਹੁਣ ਹੁਣ ਉਹ ਕੀ ਕਹਿੰਦਾ ਵਸੂਲ ਕਰਨੇ ਆ ਬਹੁਤ ਟਾਈਮ ਹੋ ਗਿਆ ਬਾਕੀ ਹੋਰ ਵੀ ਕੋਈ ਗੱਲ ਇਹਦਾ ਇਹ ਜੇ ਕੁੱਤਰਾ ਭਾਈ ਚੱਕ ਕੇ ਲਿਓਣੇ ਪੈਂਦੇ ਜਿੱਤੇ ਬਸ ਮੁੱਕ ਗਿਆ ਉੱਥੋਂ ਨਹੀਂ ਬਈ ਜ਼ੋਰ ਬਹੁਤ ਲੰਦੇ ਉਤਰ ਆਹ ਗਾਣੀ ਆਈ ਦਾ ਫਿਰ ਜ਼ੋਰ ਬਹੁਤ ਨਹੀਂ ਫਿਰ ਤੇ ਹੁੰਦੀ ਇਹਨਾਂ ਨੂੰ ਹਾਂਜੀ ਤੇ ਆਪਾਂ ਕਈ ਕਬੂਤਰਾਂ ਦੇ ਰੰਗ ਦਿੱਤੇ ਲਾ ਉਹਦੀ ਤਾਂ ਹੋਂ ਨਿਬੜ ਗਈ ਤੇ ਬਾਬਾ ਕਰੇ ਮੇਰ ਫਾਕੀਰ ਤੇ ਸਾਰੇ ਭਰਾ ਉੱਡੇ ਛੱਡਿਆ ਆ ਗਏ ਉੱਡੇ ਚ ਦੂਸਰਾ ਪੱਧਰ ਪਾਇਆ ਐ ਤਾਂ ਹੁਣ ਦੇ ਸਾਹਮਣੇ ਆ ਉਹ ਬਿਲਕੁਲ ਕੀ ਹੋ ਗਿਆ ਉਤਰ ਉਹ ਤੂੰ ਦੋ ਇਕੱਠੇ ਖੜ ਤਾ ਉਹ ਵੇਖ ਉਧਰ ਲਈ ਬਚ ਗਈ ਆ ਬਚ ਗਈ ਆ ਨਹੀਂ ਲੱਗਾ ਸਹੀ ਏ ਹਾਂਜੀ ਬਾਕੀ ਦਿਓ ਮੁਬਾਰਕਾਂ ਬਾਈ ਮੇਰੇ ਭਰਾ ਨੂੰ ਗਿੱਲ ਦੇ ਗਿੱਲ ਨੂੰ ਅੱਜ ਸਾਡੇ ਭਤੀਜੇ ਦਾ ਜਨਮ ਦਿਨ ਆ ਨਾ ਤਾਂ ਕਰਕੇ ਵੀਰ ਤੇ ਬਾਕੀ ਪਾਰਟੀ ਲੈ ਕੇ ਆਵਾਂਗੇ ਆਏ ਮੇਰੇ ਭਤੀਜੇ ਦੀ ਫੋਟੋ ਬਾਈ ਲੈ ਫੋਟੋ ਦਿਖਾ ਦੇ ਮਿੱਤਰਾ ਚੰਗੀ ਕਰਾ ਇਹ ਦੂਸਾ ਹੀ ਕਰਾ ਦੀ ਆਏ ਫੋਟੋ ਗਿੱਲ ਛੋਟੇ ਦੀ ਸਾਡੇ ਦੀ ਹੈਂ ਇਹ ਦੂਸਾ ਘਰਾ ਦੀ ਹੈ ਇੱਕ ਦੂਸਾ ਕਿੰਨੇ ਕਿਵੇਂ ਉਹ ਕਿਵੇਂ ਹਾਂਜੀ ਤੇਰਾ ਵੀ ਜਨਮ ਦਿਨ ਪਤਾ ਕਿ ਨਹੀਂ ਕੋਈ ਨੇਰੀ ਚਖੜ ਮੈਨੂੰ ਤਾਂ ਲੱਗਦਾ ਨਹੀਂ ਹਾਂ ਆਪਾਂ ਤਾਂ ਨਾ ਕਦੇ ਬਈ ਮਨਾਇਆ ਨਹੀਂ ਤਾਂ ਉਹ ਤੋਂ ਪਹਿਲੀਆਂ ਬੁੜੀਆਂ ਤੇ ਕਹਿਣਾਂਗਾ ਉਹਦੋਂ ਨਾ ਇਧਰ ਚਖੜ ਜਿਹਾ ਆਇਆ ਸੀਗਾ ਉਹਦੋਂ ਹੈ ਉਹਦਾ ਦੰਡਿਆਂ ਵਿੱਚ ਮੈਂ ਤਾਂ ਤੋ ਦਿਨ ਪਹਿਲਾਂ ਦਾ ਹੀ ਕਰੇਕ ਤਿੰਨ ਦਿਨ ਹੈ ਆ ਕੁਤਰੀ ਆਪਣਾ ਬਈ ਉਹਨੇ ਜਿਸ ਉਹਨੇ ਗਿੱਧੜ ਖੜੇ ਵਾਲੇ ਮੁੰਡੇ ਜਿਹੜਾ ਪਿੰਡ ਆਪਣੇ ਇੱਥੇ ਰਹਿਣ ਲੱਗਿਆ ਹਾਂ ਹਾਂ ਉਹਨੇ ਕਹਿੰਦਾ ਡਾਕੀ ਕੀਤੀ ਆ ਕਬੂਤਰੀ ਸਪੈਸ਼ਲ ਬੰਦੇ ਨੇ ਇਹ ਬਗਲ ਚ ਲਾ ਦਿਓ ਇੱਧਰ ਹਾਂ ਬਗਲ ਕਿੰਨੀ ਕਰੀਂ ਆਂ ਰੈਡੇ ਕਰ ਦੋ ਉਹ ਬੰਦਾ ਤਾਂ ਕਹਿੰਦਾ ਤੁਸੀਂ ਤੁਸੀਂ ਆਪਦੇ ਕੁੱਤਰ ਵੀ ਡਾਇਓ ਤੇ ਮੇਰੇ ਵਾਲੇ ਵੀ ਡਾਇਓ ਨਹੀਂ ਨਹੀਂ ਜੱਜਾ ਦੇਖ ਅਗਲੇ ਨੇ ਦਿਲੋਂ ਦਿੱਤੀ ਆ ਨਾ ਹਾਂ ਉਹ ਆਪਣੀ ਕਿਸੇ ਹੱਥ ਪੜੀ ਇੱਥੇ ਪੁੱਤਰਾ ਹੀ ਹੋਇਆ ਆਪਣੇ ਇੱਥੇ ਬੜੀ ਨਹੀਂ ਹਨ ਉਹ ਤਾਂ ਆਪਣੀ ਕਿਸਮਤ ਆ ਹਨਾ ਪਰ ਅਗਲੇ ਨੇ ਆਪਾਂ ਨੂੰ ਚੀਜ਼ ਦਿੱਤੀ ਆ ਯਾਰ ਆਪਾਂ ਉਹਨੂੰ ਕਿਹਾ ਤਾਂ ਨਹੀਂ ਸੀ ਉਹਨੇ ਆਪ ਨੇ ਫੋਨ ਕਰਕੇ ਕਿਹਾ ਜੜੀ ਪਤਾ ਹਾਂ ਹੁਣ ਧੰਮ ਹੈ ਉਹਨੇ ਆਪ ਨੇ ਫੋਨ ਕਰਕੇ ਕਿਹਾ ਕਹਿੰਦਾ ਇੱਕ ਕਬੂਤਰੀ ਲੈ ਲਈਂ ਕਹਿੰਦਾ ਬਾਕੀ ਧੰਨਵਾਦ ਆ ਵੀਰ ਦਾ ਕੀ ਗੱਲ ਤਾਂ ਗੱਲ ਸਹੀ ਹੈ ਬਈ ਹੈ ਸਹੀ ਆ ਇਹ ਵੀਰੇ ਗੱਲ ਹੋਈ ਆ ਵੀ ਕੋਈ ਨਹੀਂ ਦਿੰਦਾ ਹਾਂ ਆਪਾਂ ਕਿਹਾ ਤਾਂ ਮੰਗੀ ਵੀ ਨਹੀਂ ਸੀ ਉਹਨੇ ਆਪ ਨੇ ਫੋਨ ਕਰਕੇ ਕਿਹਾ ਕਹਿੰਦਾ ਬਈ ਕਬੂਤਰੀ ਲੈ ਜੀ ਠੀਕ ਆ ਮੈਂ ਕਹਿੰਦਾ ਗੱਲ ਤੇ ਆ ਨਾ ਬਈ ਕਿਵੇਂ ਤੂੰ ਫਿਰ ਯਾਰੀਆਂ ਨਭਾਈਆਂ ਹੈ ਨਵਾਈਆਂ ਨਾ ਹਾਂ ਸਹੀ ਬਈ ਹਾਂ ਬਹੁਤ ਵਧੀਆ ਘਟਾ ਘਾਲਿਆ ਜਾਨੀ ਵਿੱਚੇ ਹੁਣ ਆਪਾਂ ਸੈੱਟ ਹੋ ਗਏ ਸੈੱਟ ਹੋ ਗਏ ਜਾਂ ਉਹ ਹੁਣ ਨਹੀਂ ਆਪਾਂ ਕਾਦੇ ਨਾ ਸੈੱਟ ਹੋ ਗਏ ਇਹ ਤਾਂ ਦਾਦੇ ਸੈੱਟ ਵੀ ਦੋ ਚੀਜ਼ਾਂ ਦਾ ਬੰਦਾ ਹੁੰਦਾ ਹੈ ਆਪਾਂ ਨੂੰ ਅਕਲ ਆ ਗਈ ਹੁਣ ਅੱਛਾ ਪਹਿਲਾਂ ਆਪਾਂ ਉਦਾਂ ਹੀ ਦੇ ਦਿੰਦੇ ਸੀਗੇ ਅੱਛਾ ਮੈਂ ਸੁਣਿਆ ਤੈਨੂੰ ਇੱਕ ਇੱਕ ਦਿਨ ਬੰਦੇ ਨੇ ਲਿਸਟ ਪਾਤੀ ਯਾਰ ਨਾ ਤਾਂ ਨਹੀਂ ਚੱਲ ਲੈਣਾ ਹਾਂ ਹੈ ਉਹ ਲਿਸਟਾਂ ਮੰਗਦਾ ਸੀ ਦਿੱਤੀਆਂ ਸੀ ਕਿੰਨੀ ਤੇ ਨੂਨੇ ਨਹੀਂ ਬਈ ਹਾਂ ਨਹੀਂ ਆਪਾਂ ਨੇ ਕਿਹਾ ਨਹੀਂ ਭਾਈਆਂ ਹਾਂ ਉਹ ਆਈ ਗਈਆਂ ਸੀ ਆਪਾਂ ਸਭ ਕੁਝ ਸੀ ਆਪਣੇ ਕੋਲੇ ਜੋਣੇ ਨੇ ਤਾਂ ਪਾਤੀ ਸੀ ਬਈ ਓ ਯਾਰ ਉਹ ਸਾਡੇ ਬੰਦਿਆਂ ਦਾ ਤੂੰ ਕੀ ਹੋ ਕਰਦਾ ਜਾਉਣਾ ਚਾਉਣਾ ਹੀ ਆ ਥੱਡੇ ਬੰਦੇ ਦਾ ਤੈਨੂੰ ਪਤਾ ਹੀ ਆ ਜਾਉਣਾ ਇਹ ਬੰਦਾ ਬਹੁਤ ਕੀਤਾ ਯਾਰ ਉਸ ਦਾ ਜੇ ਤੂੰ ਮੰਗਿਆ ਸੀ ਚੀਜ਼ ਆ ਸਹੀ ਆ ਹੂੰ ਨਹੀਂ ਫੜਾਈ ਉਹਨੇ ਪੱਲੀ ਓ ਯਾਰ ਹੈ ਤਾਂ ਸਭ ਕੁਝ ਸੀ ਹੂੰ ਵਾ ਤੂੰ ਤਾਂ ਆਪਾਂ ਬੁੱਟੇ ਇੱਕ ਗੱਲ ਸੁਣ ਆਪਾਂ ਬੁੱਟੇ ਨੂੰ ਗਿਆ ਹਾਂ ਆ ਬੁੱਟੇ ਨੂੰ ਗਿਆ ਸੀ ਬੁੱਟੇ ਦੇ ਨਾਲ ਦੀ ਨਾਲ ਆਪਾਂ ਨੂੰ ਵੀ ਤੈਨੂੰ ਦਿਖਾਈ ਜੀ ਮੈਂ ਆ ਬੁੱਟੇ ਨੇ ਪਾ ਦਿੱਤੀ ਹਾਂ ਹੂੰ ਆਪਾਂ ਨੂੰ ਤੈਨੂੰ ਪਤਾ ਸੀ ਯਾਰ ਬਈ ਘਰੇ ਕਿਹੜਾ ਫੋਨ ਆ ਯਾਰ ਵੱਡਾ ਸਹੀ ਆਲਾ ਬਈ ਸਿਕਲਾ ਆਪਣੇ ਕੋਲੇ ਛੋਟਾ ਫੋਨ ਸੀ ਹਾਂ ਠੀਕ ਆ ਮੈਂ ਕਹਿੰਦਾ ਲੈ ਖਵਾ ਲੈਨੇ ਹਾਂ ਹਾਂਜੀ ਵਾਰਾ ਨਹੀਂ ਜਾਣੇ ਨੇ ਤਾਂ ਵੇਖਦਾ ਆਪਾਂ ਸੈਂਡ ਕਰਤੀ ਸੀ ਹੂੰ ਆਪਾਂ ਤੈਨੂੰ ਦੱਸੀ ਦੇਨੇ ਆ ਯਾਰ ਬਈ ਆਪਾਂ ਨੇ ਐ ਦੱਸੋ ਇਹਦੇ ਉਹ ਤਾਂ ਬਈ ਤੇਰੇ ਕਰਮ ਆ ਯਾਰ ਕੀ ਗੱਲ ਤਾਂ ਨਹੀਂ ਜਾਈ ਜੇ ਆਪਾਂ ਕਹਾਂਗੇ ਵੀ ਤੂੰ ਜਾਂ ਮੈਂ ਕੋਈ ਨਹੀਂ ਬਈ ਕਹਿਣ ਉਹ ਕਰਸ ਬਾਕੀ ਬਾਈ ਹਰ ਇੱਕ ਨੂੰ ਆਪ ਦੀ ਆਪੀ ਸਹਾਈਚਾਰੀ ਹੁੰਦੀ ਕਿਸੇ ਦੀ ਕਿਸੇ ਨਾਲ ਆ ਕਿਸੇ ਦੀ ਕਿਸੇ ਨਾਲ ਸਹੀ ਸਹੀ ਬਈ ਤੇ ਭਰਾ ਬਣ ਕੇ ਨਾ ਆਪਾਂ ਉਹਨੇ ਕਿਹਾ ਕਰੋ ਯਾਰ ਬਈ ਕੀ ਰਾਏ ਇਹਨਾਂ ਤੁਨੀਆਂ ਤੋਂ ਕਿਸੇ ਦੀ ਪੜਾਉਣਾ ਨਾ ਕਰੋ ਹੋਰ ਹੈ ਨਹੀਂ ਪੁੱਤਰਾ ਨਹੀਂ ਆਜੀ ਆਈਏ ਇਧਰੋਂ ਇਧਰੋਂ ਨਹੀਂ ਇਹਦੇ ਕੰਮ ਛੋਟੇ ਫੜਗਾ ਜੀ ਪੱਕਾ ਜੀ ਅਸੀਂ ਆਪੇ ਲਸਨ ਜੀ ਬੰਦ ਕਰਦੀ ਹਾਂ ਜੀ ਬੰਦ ਕਰ ਦਿਓ ਜੀ ਓਕੇ ਜੀ ਲੋ ਜੀ ਅੱਗੇ ਆਪਾਂ ਤੁਹਾਨੂੰ ਦੱਸਿਆ ਸੀ ਆਪਾਂ ਰੰਗ ਲਾਈਆ ਕਬੂਤਰਾਂ ਨੂੰ ਹਨਾ ਕਬੂਤਰਿਆਂ ਦੇ ਆਪਾਂ ਹੁਣ ਆਹ ਤਿੰਨ ਕਬੂਤਰियां ਆਇਆ ਆਪਣੀਆਂ ਇਹ ਮੰਨ ਲਓ ਛੱਡਣੀਆਂ ਬਾਅਦ ਉਹ ਰਹਿ ਕੇ ਬਾਸ ਪੰਜ ਚਾਰ ਦਿਨ ਆ ਤਿੰਨੇ ਕਬੂਤਰਿਆਂ ਦੇ ਆਪਾਂ ਜਿਵੇਂ ਮੰਨ ਲਓ ਆਇਆ ਨੂੰ ਆਪਾਂ ਕਰਦੇ ਹਾਂ ਸਿਸਟਮ ਤੇ ਇਹਨਾਂ ਨੂੰ ਤਿੰਨਾਂ ਕਬੂਤਰਿਆਂ ਦੇ ਆਪਾਂ ਲਾਤੇ ਆ ਰੰਗ ਤਾਂ ਪਹਿਲਾਂ ਦੇ ਲੱਗੇ ਬਲੈਕ ਇਹਨਾਂ ਨੂੰ ਅੱਜ ਲਾਈ ਇਹਨਾਂ ਨੂੰ ਗੋਲੀ ਗੋਲੀਆਂ ਹੁਣੇ ਲਾਈਆਂ ਐ ਆਪਾਂ ਗੇੜਿਆਂ ਤੋਂ ਮਾਲ ਜਿਵੇਂ ਆ ਜਾਂਦੇ ਆ ਤਾਂ ਆਪਾਂ ਗੋਲੀ ਲਾਈ ਦੀ ਆ ਮੈਡੀਵਰਮ ਠੀਕ ਆ ਜੀ ਆਹ ਰਹੀ ਗੋਲੀ ਆਪਣੀ ਆਹ ਰੋ ਆਪਾਂ ਨੂੰ ਕੋਈ ਤਰਾਜਗੀ ਨਹੀਂ ਜਿਹੜਾ ਭਾਦੀ ਕਿਸਮਤ ਆ ਨਾ ਬਾਕੀ ਸਾਰਿਆਂ ਨੂੰ ਪਤਾ ਹੀ ਆ ਵੀਰੇ ਆ ਗੋਲੀ ਆ ਆਹ ਆਪਾਂ ਲਾਈ ਦੀ ਆ ਗੇੜਿਆਂ ਤੇ ਠੀਕ ਆ ਜੀ ਮੈਂ ਗੇੜਿਆਂ ਤੋਂ ਅੱਧਾ ਦਿਨ ਪਹਿਲਾਂ ਲਾ ਲਈ ਦੀ ਆ ਤੇ ਕੰਮ ਵੀ ਕਰਦੀ ਆ ਗੋਲੀ ਤੇ ਅਗਰ ਕਿਸੇ ਮੇਰੇ ਵੀਰ ਨੇ ਮੰਗਾਉਣੀ ਹੋਵੇ ਤੇ ਤਾਂ ਵੀ ਵੀਰ ਫੋਨ ਕਰ ਸਕਦਾ ਹੈ ਆਪਾਂ ਨੰਬਰ ਦੇ ਦਾਂਗੇ ਭਰਾ ਦਾ ਤੇ ਤੁਹਾਨੂੰ ਵੀਰ ਆਪਣਾ ਭੇਜ ਦੇਗਾ ਠੀਕ ਹੈ ਜੀ ਠੀਕ ਹੈ ਜੀ ਸੱਜਣਾ